ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵੇਰ ਦੀ ਮਾਰਨਿੰਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਆਪਾਂ ਥੋੜੇ ਜਿਹੇ ਕਰਾਂਗੇ ਕੱਪੜੇ ਚੇਂਜ ਤੇ ਨਾਸ਼ਤਾ। ਤੇ ਹੁਣ ਆਪਾਂ ਉੱਠ ਚੁੱਕੇ, ਗੱਡੀ ਪਾਰਕਿੰਗ ਫੁੱਲ ਹੋ ਚੁੱਕੀ ਤੇ ਕੁਝ ਗੱਡੀਆਂ ਨਿਕਲੀਆਂ ਰਸਤੇ 'ਚੋਂ, ਤੇ ਅਸੀਂ ਗੱਡੀ ਬਾਹਰ ਕੱਢ ਕੇ ਲਾਈ ਹੈ ਸਰਾਂ ਦੇ ਵਿੱਚੋਂ। ਤੇ ਮੈਂ ਚਾਹ ਲੈਣ ਤੇ ਕੁਦਰਤੀ ਮੈਨੂੰ ਵੀਰ ਆਂਦਾ ਵੀ ਗੱਡੀ ਥੋੜੀ ਗਾਂਹ ਕਰ ਦਿਓ, ਤੇ ਗੱਡੀਆਂ ਕਈ ਰਾਹ 'ਚ ਲੱਗੀਆਂ, ਫਿਰ ਮੈਂ ਮੇਰੇ ਸਾਈਡ ਹਟਾਉਣ ਨਾਲ ਕਾਫੀ ਗੱਡੀਆਂ ਨਿਕਲ ਗਈਆਂ। ਤੇ ਹੁਣ ਆਪਾਂ ਚੱਲਦੇ ਆ ਮੱਥਾ ਟੇਕਣ, ਪਹਿਲਾਂ ਚਾਹ ਪੀ ਕੇ ਫਿਰ ਚੱਲਦੇ ਆ ਮੱਥਾ ਟੇਕਣ ਅਨੰਦਪੁਰ ਸਾਹਿਬ। ਫਿਰ ਅਸੀਂ ਜਾਵਾਂਗੇ ਆਪਣਾ ਬਾਬਾ ਗੁਰਦਿੱਤਾ ਜੀ ਦੇ, ਫਿਰ ਆਪਾਂ ਜਾਵਾਂਗੇ ਉੱਥੇ ਕੀਰਤਪੁਰ ਸਾਹਿਬ, ਤੇ ਹੋਰ ਵੀ ਹੈਗੇ ਇੱਥੇ ਗੁਰਦੁਆਰਾ ਸਾਹਿਬ ਦੋ ਤਿੰਨ, ਉੱਥੇ ਜਾ ਕੇ ਫਿਰ ਆਪਾਂ ਪਰਿਵਾਰ ਵਿਛੋੜਾ ਸਾਹਿਬ, ਤੇ ਫਿਰ ਆਪਾਂ ਉਧਰੋਂ ਦੀ ਘਰ ਨੂੰ ਨਿਕਲ ਜਾਣਾ। ਤੇ ਬਣੇ ਰਹੋ ਸਾਡੇ ਇਦਾਂ ਹੀ ਸਫ਼ਰ ਦੇ ਨਾਲ, ਤੇ ਕਾਫੀ ਵਧੀਆ ਲੱਗ ਰਿਹਾ ਤੁਹਾਡੇ ਨਾਲ ਇਦਾਂ ਕਨੈਕਟ ਕਰਕੇ। ਤੇ ਸਭ ਤੋਂ ਜ਼ਿਆਦਾ ਪੁੱਛਿਆ ਜਾਣ ਵਾਲਾ ਸਵਾਲ ਤੇ ਇਹੀ ਹੈ ਕਿ ਮੇਰੀ ਪੁਲਿਸ ਦੀ ਜੌਬ ਹੈ, ਪੁਲਿਸ ਦੀ ਮੇਰੀ ਜੌਬ ਨਹੀਂ ਹੈ। ਕੁਝ ਰੀਜ਼ਨਾਂ ਕਰਕੇ ਮੈਂ ਆਪਣੀ ਰਿਵੀਲ ਨਹੀਂ ਕਰਦਾ, ਕਿਉਂਕਿ ਜਿੱਥੇ ਆਪਾਂ ਕੰਮ ਕਰਦੇ ਆ ਨਾ, ਫਿਰ ਉਹ ਪ੍ਰੈਫਰੈਂਸ ਸਾਨੂੰ ਪਹਿਲਾਂ ਦੇਣੀ ਪੈਂਦੀ ਹੈ। ਤੇ ਆਪਾਂ ਕਦੇ ਜ਼ਿੰਦਗੀ 'ਚ ਮੌਕਾ ਮਿਲਿਆ ਤਾਂ ਜ਼ਰੂਰ ਦੱਸਾਂਗੇ। ਤੇ ਵੈਸੇ ਇਹ ਮੇਰੀ ਗਵਰਨਮੈਂਟ ਜੌਬ ਆ, ਤੇ ਇਸ ਤੋਂ ਇਲਾਵਾ ਮੈਂ ਤੁਹਾਡੇ ਨਾਲ ਕੁਝ ਸ਼ੇਅਰ ਨਹੀਂ ਕਰ ਸਕਦਾ, ਉਹਦੇ ਵਾਸਤੇ ਮਾਫੀ ਚਾਹੁੰਦਾ। ਕੁਝ ਸਾਡਾ ਕੰਮ ਹੀ ਇਦਾਂ ਦਾ। ਹਾਂਜੀ, ਤੇ ਆਪਾਂ ਆ ਚੁੱਕੇ ਦੁੱਧ ਚਾਹ ਲੈ ਕੇ, ਬੱਚਿਆਂ ਦੇ ਦੁੱਧ ਤੇ ਆਪਣੀ ਚਾਹ ਪੀ ਕੇ, ਤੇ ਚਾਹ ਪੀ ਕੇ ਤੇ ਹੁਣ ਕਰਦੇ ਆਪਾਂ ਦਰਸ਼ਨ। ਤੇ ਮਿੰਟੋ ਮਿੰਟ ਤਿਆਰ ਹੋ ਜਾਓ, ਮਿੰਟੋ ਮਿੰਟ ਬੱਚਿਓ, ਠੀਕ ਆ? ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਸ਼ੇਰ ਉੱਠਿਆ ਜੇ ਸ਼ੇਰ।
Gurniwaz, ਉਹ ਤੇ ਫੱਫੂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ, ਭੂਈ ਨੂੰ ਬੁਲਾ ਦੋ।
ਸੋਮਨ ਤੇ ਹੋ ਲੈਂਦੇ ਵਿਚਾਰੇ ਨੂੰ, ਆਏ ਆਏ ਨਹੀਂ ਰਹਿਣ ਦੇ ਜੇ, ਵਿਚਾਰਾ ਸੋਮਨ ਨਹੀਂ ਹੋਇਆ, ਉੱਠਿਆ ਹੀ ਅਜੇ।
ਚਲਾ ਭੂਈ ਨੂੰ ਬੁਲਾ ਲਓ। ਆ ਜਾਓ।
ਉਹ ਨਾਜਿਆ।
ਅਜੇ ਸੋਮਨ ਨਹੀਂ ਹੋਇਆ। ਸਾਡਾ ਸਵੇਰੇ ਉੱਠਦੇ ਸਭ ਤੋਂ ਵੱਡਾ ਟਾਸਕ ਹੁੰਦਾ ਕਿ Gurniwaz ਨੂੰ ਤਿਆਰ ਕਰਨਾ, ਉਹੀ ਸਭ ਤੋਂ
ਆਂਦਾ ਬਾਹਰ ਲਾਉਣਾ ਆ, ਅਸੀਂ ਘਰ ਕਹਿੰਦਾ ਹੁੰਦਾ ਨਾ ਬਾਹਰ ਵਾਲ ਲਾਉਣਾ, ਮੈਂ ਇੱਥੇ ਕਿੰਨੇ ਬਣਾਇਆ ਵਾਲ।
ਆਹੋ, ਇਹਨੂੰ ਆਦਤ ਪਈ ਨਾ ਬਾਹਰ ਨਹਾਉਣ ਦੀ, ਆਂਦਾ ਵਿਹੜੇ 'ਚ ਹੀ ਨਹਾਉਣਾ। ਭਾਜੀ ਨੇ ਅੱਜ ਚਾੜੀ ਜਾ ਦੀ ਨਵੀਂ ਟੀ-ਸ਼ਰਟ ਕੱਲ੍ਹ ਲਈ, ਉਹੀ ਆ
ਹੂੰ।
ਕਿ ਦੂਜੀ ਆ?
ਤਰਨ ਤਾਰਨ
ਸੋਹਣੀ ਟੀ-ਸ਼ਰਟ ਤੇ ਆ ਮੈਂ ਕੱਲ ਲਈ ਤੇ ਅੱਜ ਪਾ ਲਈ ਤੇ ਬਹੁਤ ਹੀ ਫੱਬੀ।
ਤੇ ਕਿਸੇ ਨੇ ਕਹਿਣਾ ਗੋਰੇ ਨੇ ਆਪਣੇ ਭਾਈ ਵਾਲੀ ਪੱਗ ਬੰਨ੍ਹ ਲਈ।
ਕਿੱਥੇ ਓਏ ਬਾਜ?
ਅੱਛਾ, ਪੱਗ ਪੱਗ ਭਾਈ ਨੇ ਕੱਲ ਇਦਾਂ ਦੀ ਬੱਧੀ ਸੀ। ਨਹੀਂ, ਇਹ ਉਹ ਫਰਕ ਹੈ, ਭਾਈ ਦੀ ਪੱਗ ਹੋਰ ਹੁੰਦੀ, ਮੇਰੀ ਹੋਰ ਹੁੰਦੀ। ਉਹਨਾਂ ਦੀ ਰੂਬੀਆ ਵੈਲ ਹੁੰਦੀ, ਮੇਰੀ ਫੁੱਲ ਵੈਲ ਹੁੰਦੀ।
ਮੇਰੀ ਰੂਬੀਆ ਹੁੰਦੀ।
ਤੁਹਾਡੀ ਰੂਬੀ ਆਖਿਆ ਭਾਜੀ।
ਮੈਂ ਫਿਰ ਇਕੱਲੇ ਹੀ ਰੂਬੀਆ।
ਨਹੀਂ ਨਹੀਂ,
ਮੈਂ ਵੀ ਇਕੱਲੀ ਰੂਬੀਆ।
ਮੈਂ ਭਾਜੀ ਦੀ ਰੂਬੀਆ ਹੁੰਦੀ, ਮੇਰੀ ਫੁੱਲ ਵੈਲ ਹੁੰਦੀ। ਕਿੰਨੀ ਸੋਹਣੀ ਮਾਲੀ ਬਾਲੀ ਓਏ, ਅੱਜ ਮੰਮਾ ਨਾਲ ਮੈਚਿੰਗ ਕਰ ਲਈ।
Gurniwaz ਨੇ ਕੱਲ ਵੀ ਮੰਮਾ ਨੇ ਮੈਚਿੰਗ ਕੀਤੀ, ਅੱਜ ਵੀ ਮੰਮਾ ਨੇ ਮੈਚਿੰਗ ਕੀਤੀ।
ਆ ਤੇ ਵਿਪੂ ਦੀਦੀ ਨੇ ਵੀ ਅੱਜ ਛੁੱਟੂ ਪਾਇਆ ਸੀ, ਤੇ ਛੱਗੂ ਦੀਦੀ ਨੇ ਵੀ ਅੱਜ ਛੁੱਟੂ ਪਾਇਆ ਸੀ, ਕੱਲ ਵੀ ਪਾਇਆ ਸੀ।
ਸੂਟ ਸੋਹਣਾ ਲੱਗਦਾ। ਚਲੋ ਉੱਠੋ, ਚੱਲੀਏ ਫਿਰ।
ਚਲੋ ਚਲੋ
ਫੜੋ ਆਪਣਾ ਸਰਦਾਰ ਜੀ ਬੈਗ ਫੜੋ ਆਪਣਾ, ਆਵੇ ਹੋਇਆ।
ਚਲੋ। ਅੱਛਾ, ਆਹ ਵਾਲਾ ਕੱਲ ਮੈਂ ਲਿਆਈ ਇੱਥੋਂ ਹੀ, ਵਧੀਆ ਫੋਨ ਫਾਨ ਚਾਰਜਰ ਚੂਰਜਰ ਪਾ ਲਈ ਦੇ ਵਿੱਚ।
ਐਡੀਡਾਸ।
ਜਰਾਬਾਂ ਪਾਓ ਫਿਰ ਚੱਲੀਏ।
ਗੁੱਚੀ।
ਜਿੱਧਰ ਮੈਂ
ਚਲੋ Gurniwaz, ਚੱਲੀਏ ਮੱਥਾ ਟੇਕਣ। ਚਲੋ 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 ਚੱਲੀਏ।
ਚਾਰਜਰ ਪਾਲਾ ਨਹੀਂ ਚਾਹੀਦੀ ਹੈ ਉਹ ਜਰਾਬਾਂ ਕਿਹੜੀਆਂ?
ਉਹ ਉੱਥੇ ਪਾਪਾ ਲੱਗ ਪਿਆ।
ਆਪਾਂ ਨਿਕਲੇ ਸਰਾਂ ਤੋਂ ਬਾਹਰ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਚੱਲੇ ਆ ਤੇ ਅੱਜ ਬੱਦਲ ਫੇਰ ਹੋ ਗਿਆ।
ਕਹਿੰਦੇ ਆਵਾਜ਼ ਆਉਂਦੀ ਜਿੱਦਾਂ ਮੀਂਹ ਪੈ ਰਿਹਾ ਹੁੰਦਾ ਹਨਾ।
ਆਵਾਜ਼ ਮੈਨੂੰ ਵੀ ਐਂ ਲੱਗੀ ਜਿੱਦਾਂ ਬੱਦਲ ਹੋ ਗਿਆ ਹੁੰਦਾ, ਉਹ ਸੌਰੀ ਮੀਂਹ ਪੈ ਗਿਆ ਹੁੰਦਾ।
ਵੇਖਿਓ ਇਹਨੂੰ ਪੁੱਛ ਦੀਦੀ, ਹੁਣ ਸਾਰੇ ਜਣੇ ਆਪਾਂ ਇਹਨੂੰ ਪੁੱਛੋ ਕਿਹਦਾ ਪਤਾ ਗੁਰੂਆ ਕਿਹਦਾ ਪੋਤਿਆ।
ਹੁਣ ਨੀ ਇਹਨੇ ਦੱਸਣਾ।
ਦੀਦੀ ਦਾ। ਤੇ ਲੱਡੂ ਕਿਹਦਾ?
ਉਹਨਾਂ ਦੀ ਥਾਂ ਜ਼ਿਆਦੀ ਹੋ ਗਈ ਅੱਜ ਕਿ ਨਹੀਂ?
ਨਹੀਂ ਠੀਕ ਹੈ, ਵਧੀਆ ਲੱਗਣ ਦੀ।
Gurniwaz.
ਹਾਂਜੀ, ਤੇ ਸਵੇਰੇ ਸਵੇਰ ਤੁਸੀਂ ਦਰਸ਼ਨ ਕਰ ਸਕਦੇ ਹੋ ਅਨੰਦਪੁਰ ਸਾਹਿਬ ਦੇ, ਤਖਤ ਸ੍ਰੀ ਕੇਸਗੜ੍ਹ ਸਾਹਿਬ। ਤੇ ਅੱਗੇ ਵੀ ਰੱਖਣਾ ਵੀ ਸਾਰੇ ਤਖਤ ਵੇਖਣੇ ਆ ਆਪਾਂ। ਤੇ ਹਜੂਰ ਸਾਹਿਬ ਵੀ ਹੋ ਆਏ ਅਸੀਂ, ਅਨੰਦਪੁਰ ਸਾਹਿਬ ਵੀ ਹੋਏ ਆ, ਅਕਾਲ ਤਖਤ ਸਾਹਿਬ ਵੀ ਹੋ ਆਏ ਆ, ਤੇ ਪਟਨਾ ਸਾਹਿਬ ਰਹਿ ਗਿਆ ਤੇ ਸਾਬੋ ਕੀ ਤਲਵੰਡੀ। ਕੱਲ ਦਾ ਦਿਨ ਥੋੜਾ ਠੰਡਾ ਹੈ, ਅੱਜ ਤੇ ਬਹੁਤ ਗਰਮੀ ਆ।
ਨਹੀਂ ਨਹੀਂ, ਠੰਡਾ ਮੌਸਮ ਹੈ, ਠੰਡਾ ਮੌਸਮ।
ਠੰਡਾ ਕਿੱਥੇ ਆ, ਅੱਜ ਤੇ ਸੇਕ ਪੂਰਾ ਲੱਗਣ ਡਿਆ।
ਛਤਰੀ ਲੈਣੀ, ਛਿੱਟਾਂ ਪੈਣ ਡਈਆਂ।
ਇਦਾਂ ਦਾ ਮਜ਼ਾਕ ਨਹੀਂ ਮੈਨੂੰ ਪਸੰਦ। ਬੱਚੇ ਸਾਡੇ ਮਗਰ ਆਉਣ ਡੇ। ਤੇ ਹੁਣ ਆਪਾਂ ਅਨੰਦਪੁਰ ਸਾਹਿਬ ਕੇਸਗੜ੍ਹ ਸਾਹਿਬ ਮੱਥਾ ਟੇਕ ਲਿਆ। ਹੁਣ ਅੱਜ ਇਹ ਆਪਣਾ ਆਪਾਂ ਇੱਥੋਂ ਵਿਦਾ ਕਰਨਾ ਹੁਣ, ਤੇ ਆਪਾਂ ਨਤਮਸਤਕ ਹੋ ਕੇ ਗੁਰੂ ਘਰ ਤੇ ਹੁਣ ਅਸੀਂ ਚੱਲੇ ਆ ਬੋਲੀ ਸਾਹਿਬ। ਬੋਲੀ ਸਾਹਿਬੋਂ ਮੱਥਾ ਟੇਕ ਕੇ ਤੇ ਫੇਰ ਅੱਗੇ ਦੇ ਚਾਲੇ ਪਾਵਾਂਗੇ।
ਬੋਲੀ ਸਾਹਿਬ ਗੱਡੀ ਲੈ ਜਾਈਏ।
ਨਹੀਂ ਗੱਡੀ ਕੀ ਵੇਖ ਲਓ, ਜਿੱਦਾਂ ਮਰਜ਼ੀ ਕਰ ਲਓ। ਗੱਡੀ ਲੈ ਆਏ ਨੇ ਵੈਸੇ, ਤੁਰ ਕੇ ਕੀ ਜਾਣਾ, ਨਾਲੇ ਸਮਾਨ ਲੈ ਆਏ ਨੇ ਰੂਮ ਚੋਂ।
ਆਹੋ, ਉਹਨੂੰ ਹੀ ਜਾਣਾ।
ਹੁਣ ਇਹ ਰੂਮ ਵੀ ਛੱਡ ਦਿੰਨੇ ਆ ਤੇ ਸਮਾਨ ਰੱਖਦੇ ਗੱਡੀ ਤੇ ਗੱਡੀ ਲੈ ਜਾਂਦੇ ਆਪਾਂ ਬੋਲੀ ਸਾਹਿਬ ਨੂੰ, ਤੇ ਉੱਥੇ ਰੁਕ ਕੇ ਮੱਥਾ ਟੇਕ ਕੇ ਤੇ ਉੱਥੋਂ ਗਾੜੀ ਚਾਲੇ ਪਾਵਾਂਗੇ। ਤੇ ਪ੍ਰਸ਼ਾਦਾ ਕਿੱਥੋਂ ਛਕਣਾ ਆ?
ਸ਼ਾਦਾ ਦੇ ਦੂਰ ਜਾ ਕੇ ਛਕਾਂਗੇ ਕਿਤੇ।
ਅਜੇ ਮੈਨੂੰ ਤੇ ਭੁੱਖ ਨਹੀਂ, ਬੱਚੇ ਆਖਣ ਡੇ ਪਰ ਭੁੱਖ ਲੱਗੀ।
ਮੈਨੂੰ ਤੇ ਆਪ ਨੀ ਭੁੱਖ।
ਹਾਂਜੀ, ਤੇ ਤੁਸੀਂ ਵੇਖ ਸਕਦੇ ਜੇ ਮੇਰੇ ਸਾਹਮਣੇ ਮੇਰੀ ਫੈਨ ਫੋਲੋਇੰਗ ਬੈਠੀ ਆ, ਖਾਣਾ ਖਾਂਦੇ ਹੋਏ ਵਲੌਗ ਲਾ ਕੇ ਬਹਿ ਜਾਂਦੇ ਆ।
ਹੂੰ
ਤੇ ਮਨ ਨਹੀਂ ਕੀਤਾ ਕਦੀ ਮਹਾਰਾਜ ਇਦਾਂ ਹੀ ਚੜਾਈਆਂ ਕਰੇ, ਮਨ ਨਹੀਂ ਕੀਤਾ ਕਦੀ। ਕਹਿ ਬੰਦਾ ਮਜ਼ਾਕ ਕਰਦਾ ਵਿਚਾਰਿਆਂ ਨੂੰ।
ਘਰੇ ਚੜਾਈਆਂ।
ਅੱਜ ਭਾਈ ਦੀ ਰੰਗ ਟੀ-ਸ਼ਰਟ ਦਾ ਰੰਗ ਵਧੀਆ ਹੈ, ਪਰ ਭਾਈ ਤੁਹਾਨੂੰ ਜਿਹੜੀ ਪੱਗ ਆ ਉਹ ਐ ਟੀ-ਸ਼ਰਟ ਨਾਲ ਬੰਨਣੀ ਚਾਹੀਦੀ ਹੈ।
ਬਿਲਕੁਲ ਪਸੰਦ ਨਹੀਂ ਹੈ ਟੀ-ਸ਼ਰਟ, ਮੈਂ ਜ਼ਬਰਦਸਤੀ ਲੈ ਕੇ
ਤੇ ਜਾਂ ਇਹ ਟੀ-ਸ਼ਰਟ ਮੈਨੂੰ ਦੇ ਦਿਓ, ਮੇਰੀ ਪੱਗ ਵੱਜੀ ਜੇ ਹੋਈ।
ਕਰਦੇ ਜੇ ਉਹ ਪਹਿਲੇ
ਤੇ ਹੁਣ ਆ ਗਿਆ ਆਲੂ ਵਾਲਾ ਪਰੌਂਠਾ, ਤੇ ਸਭ ਤੋਂ ਪਹਿਲਾਂ ਆਪਾਂ ਦਿੰਨੇ ਆ ਜਿੰਨੇ ਭੈਣ ਦੇ ਪ੍ਰਾਹੁਣੇ ਨੂੰ, ਕਿਉਂਕਿ ਪ੍ਰਾਹੁਣੇ ਸਾਹਿਬ ਦੀ ਇੱਜ਼ਤ ਹੁੰਦੀ ਆ, ਫਿਰ ਵੱਡੀ ਭੈਣ ਨੂੰ ਦਿੰਨੇ ਆ, ਕਿਉਂਕਿ ਤੁਹਾਨੂੰ ਪਤਾ ਭੈਣ ਵੱਡੀ ਆ। ਫਿਰ
ਸਿਆਣਾ ਕਦੋਂ ਦਾ ਬੋਲ
ਬਸ ਜਦੋਂ ਵੀਡੀਓ ਬੰਦ ਹੋ ਗਈ ਤੇਰੇ ਕੋਲ ਖੋਹ ਲੈਣਾ। ਨਹੀਂ ਨਹੀਂ, ਆਪਾਂ ਯੋਗ ਮਾਰਨੇ, ਯੋਗ ਭਾਈਏ ਦੀ ਸੇਵਾ ਕਰਦੀ ਆਪਾਂ, ਫੁੱਲ ਫੁੱਲ ਬੜਾ ਫੁੱਲ। ਕਿਵੇਂ ਲੱਗ ਰਿਹਾ ਭਾਜੀ ਮੇਰੇ ਨਾਲ ਘੁੰਮ ਕੇ ਤੁਹਾਨੂੰ? ਹੈਂ
ਆ ਬਹੁਤ ਅੱਛਾ ਆ ਲੈ
ਆ ਉੱਤੋਂ ਉੱਤੋਂ ਜੋ ਕਿਹਾ ਸੀ ਭਈਆ, ਗੱਲ ਜੀ ਨਹੀਂ ਬਣੀ ਉੱਤੋਂ ਉੱਤੋਂ ਜੋ ਕਿਹਾ ਸੀ।
ਹੈ। ਉੱਤੋਂ ਤੇ ਹੋਰ ਕਿੱਥੋਂ ਕਹਿਣਾ।
ਬੱਚਿਓ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਮਾਮੂ ਜੀ ਨਾਲ ਆ ਕੇ?
ਬਹੁਤ ਮਜ਼ਾ ਆ ਰਿਹਾ।
ਜਾਨੂ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਹੈ?
ਤੁਹਾਡਾ ਵਧੀਆ ਵਧੀਆ ਸਾਰਾ ਕੁਝ।
Thank you, thank you. ਚਲੋ ਛਕੋ ਪਰੌਂਠੇ ਫਿਰ, ਸਾਡੇ ਵੀ ਆਉਣ ਡੇ ਆ।
ਭਾਈ ਵੇਖੋ ਸਵਾਦ ਆ।
ਹਾਂਜੀ, ਤੇ ਹੁਣ ਆਪਾਂ ਚੱਲੇ ਰੂਮ ਛੱਡ ਕੇ, ਤੇ ਇੱਧਰ ਵਿਪੂ ਆਂਦੀ ਮੈਂ ਬਾਹਰ ਚੱਲੀ, ਮੇਰੀ ਸ਼ਾਮ ਦੀ ਫਲੈਟ ਆ। ਤੇ ਭਾਜੀ ਕਹਿੰਦਾ ਜੇ ਸ਼ਾਮ ਦੀ ਫਿਰ ਹੁਣੇ ਘਰ ਚੱਲੀ ਸਵੇਰੇ। ਵਿਪੂ ਕਰਾ ਲਈ। ਤੇ ਹੁਣ ਬ- ਪਾਣੀ ਡੁੱਲਣ ਡਿਆ ਪੁੱਤ। ਤੇ ਹੁਣ ਆਪਾਂ ਚੱਲੇ ਆ, ਰੂਮ ਦੀ ਚਾਬੀ ਜਮ੍ਹਾਂ ਕਰਾਵਾਂਗੇ, ਫਿਰ ਆਪਾਂ ਗੱਡੀ ਸਮਾਨ ਰੱਖਾਂਗੇ, ਫਿਰ ਆਪਾਂ ਦੂਜੇ ਗੁਰਦੁਆਰਾ ਸਾਹਿਬ ਜਾਵਾਂਗੇ। ਵਿਪੂ ਤੇ ਭਾਜੀ ਅੱਗੇ ਅੱਗੇ ਤੇ ਮੈਂ ਪਿੱਛੇ ਪਿੱਛੇ। ਵਿਪੂ ਇੱਧਰ ਅੱਜ ਖੁੱਲਾ ਹੀ ਦਰਵਾਜ਼ਾ ਜੇ, ਇੱਧਰੋਂ ਘੁੰਮ ਫਿਰ ਕੇ ਆਉਣਾ ਤੇ ਆ ਸਕਦੇ ਜੇ। ਇੱਧਰੋਂ ਘੁੰਮ ਫਿਰ ਕੇ ਆਉਣਾ ਤੇ ਆ ਸਕਦੇ ਜੇ।
ਕੁਛ ਨਹੀਂ, ਇੱਥੇ ਤਾਂ ਪਾਣੀ।
ਹੁਣ ਅਸੀਂ ਅਜੇ ਤੁਰਨ ਹੀ ਲੱਗੇ ਆ ਤੇ ਭਾਜੀ ਮੇਰੇ ਨਾਲ ਲੜ ਵੀ ਪਿਆ, ਆਂਦਾ ਗੱਡੀ ਨੂੰ ਕਪੜਾ ਨਹੀਂ ਮਾਰਿਆ ਹੈ ਜੀ।
ਵਾਕਿਆ ਭਾਈ
ਮੈਂ ਹੁਣ ਮੱਥਾ ਟੇਕਣ ਆਇਆ, ਮੈਂ ਕਪੜਾ ਮਾਰਨ ਆਇਆ ਇੱਥੇ।
ਕੱਪੜੇ ਨੂੰ ਗੱਡੀ ਨਹੀਂ ਮਾਰੀ।
ਹੁਣ ਮੈਂ ਰੋਜ਼ ਗੱਡੀ ਧੋਨਾ ਇੱਕ ਦਿਨ ਛੱਡ ਕੇ। ਲੈ ਲਿਆ ਪੁੱਤ, ਲੈ ਲਿਆ। ਹੁਣ ਅਸੀਂ ਪਹੁੰਚੇ ਗੁਰਦੁਆਰਾ ਬੋਲੀ ਸਾਹਿਬ ਤੇ ਸੰਗਤ ਘੱਟ ਹੋਣ ਕਰਕੇ ਗੱਡੀ ਆਪਣੀ ਬਿਲਕੁਲ ਸਾਹਮਣੇ ਲੱਗ ਗਈ ਹੈ। ਦੀ ਭੈਣ ਤੇ ਮਨਦੀਪ ਚਲ ਗਏ ਆ ਤੇ ਭਾਜੀ ਵਿਪੂ ਤੇ ਸਰਗੁਣ ਤੇ ਗੁਰਨਿਵਾਜ ਆਉਣ ਡੇ। ਚਲੋ ਜੀ, ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ। ਇਧਰੋਂ ਅਸੀਂ ਗੁਰਦੁਆਰਾ ਸਾਹਿਬ ਵੇਖਦੇ, ਇਹ ਬੱਚੇ ਪਿਆਰੇ ਜੇ ਵੀਡੀਓ ਵੇਖਦੇ ਕਿਤੇ ਤੇ ਉਹ ਮਿਲਣ ਆਏ। ਅੱਜ ਗਰਮੀ ਕਾਫੀ ਹੈ ਨਾ,
ਕੁਛ ਵੀ ਨਹੀਂ ਆ, ਜੰਗਲ ਆ।
ਜੰਗਲ ਨਹੀਂ ਰੋਕਿਆ। ਹਾਂ ਆਹੋ ਚਲੋ।
ਕਿਹਦੇ ਅੰਦਰ
ਵਾਹਿਗੁਰੂ ਸਤਨਾਮ। ਸਭ ਤੋਂ ਪਹਿਲਾਂ ਆਪਾਂ ਚੱਲਦੇ ਆਂ ਬਾਬਾ ਗੁਰਦਿੱਤਾ ਜੀ ਦੇ ਤੇ ਫਿਰ ਆਪਾਂ ਚੱਲਦੇ ਕੀਰਤਪੁਰ ਸਾਹਿਬ। ਹਾਂਜੀ, ਤੇ ਪਹਿਲਾਂ ਆਪਾਂ ਆਏ ਬਾਬਾ ਬੁੱਢੇ ਸ਼ਾਹ ਜੀ ਦੇ ਮੱਥਾ ਟੇਕਣ। ਹੁਣ ਆਪਾਂ ਇੱਥੇ ਟੇਕਿਆ ਮੱਥਾ ਤੇ ਹੁਣ ਅਸੀਂ ਚੱਲੇ ਬਾਬਾ ਗੁਰਦਿੱਤਾ ਜੀ ਦੇ। ਤੇ ਵਿਪੂ ਨੇ ਪਹਿਲੀ ਵਾਰੀ ਵੇਖਿਆ, ਭਾਜੀ ਨੇ ਗੁਰਦੁਆਰਾ ਸਾਹਿਬ ਪਹਿਲੀ ਵਾਰੀ ਵੇਖਿਆ। ਮੈਂ ਅੱਗੇ ਵੀ ਆਇਆ ਮੁੰਡਿਆਂ ਨਾਲ, ਉਦਣ ਆਇਆ ਹਨਾ, ਉਦਣ ਵੀ ਹੋ ਕੇ ਗਿਆ। ਬਾਕੀ ਆਪਣੀ ਫੈਮਿਲੀ ਆ ਰਹੀ ਸਾਰੀ ਪਿੱਛੇ ਤੇ ਉਹ ਮੈਨੂੰ ਲੱਭਣ ਡੇ ਤੇ ਮੈਂ ਤਾਂ ਸਭ ਤੋਂ ਪਹਿਲਾਂ ਆ ਗਿਆ। ਮੈਨੂੰ ਜ਼ਿਆਦਾ ਗੁਰਨਿਵਾਜ ਰੁੱਸਿਆ ਆਇਆ, ਆਵਾਜ਼ ਹੀ ਆਈ ਰੋਣ ਦੀ। ਨਹੀਂ ਨਹੀਂ ਠੀਕ ਹੀ ਆ, ਰੁੱਸਦਾ ਬੜਾ ਹੀ। ਮੈਨੂੰ ਅੱਗੇ ਕਹਿਣਾ, ਮੈਂ ਕਿਹਾ, ਮਾਮਾ ਤੂੰ ਤੇ ਤਾਏ ਨਾਲੋਂ ਵੀ ਜ਼ਿਆਦਾ ਰੁੱਸਦਾ, ਵਿੰਦਰ ਨਾਲੋਂ ਵੀ। ਆਹ ਤਰੀਕਾ ਕਿਸੇ ਨੇ ਦੱਸਿਆ ਵੀ ਥੱਲੇ ਅਖਬਾਰ ਵਿਛਾ ਦੋ ਤੇ ਫਿਰ ਨਹੀਂ ਦਿਲ ਖਰਾਬ ਹੁੰਦਾ। ਅਸੀਂ ਥੱਲੇ ਵਿਛਾਤੀ, ਇਹ ਤੋਂ ਥੱਲੇ ਵੀ ਵਿਛਾਤੀ, ਪੈਰਾਂ 'ਚ ਵੀ।
ਆਂਦਾ ਪਿੱਛੇ ਬਹਿਣਾ ਹੈ।
ਆਂਦੇ ਜਦੋਂ ਬੱਚੇ ਨੂੰ ਕਿਹਾ ਚੁੱਕਣ ਨੂੰ ਜੀ ਨਾ ਨਾ ਕਰੇ ਹੌਲੀ, ਕਹਿੰਦਾ ਇਹ ਤੇਰੇ ਕੋ ਆਉਣਾ ਇਹਨੇ, ਇਹ ਕਹਿੰਦਾ ਮੈਂ ਤੇਰੇ ਕੋ ਜਾਣਾ ਈ। ਉਹ ਹਾਲ ਭਾਜੀ ਦਾ ਹੀ।
ਤੇਰੇ ਭਾਈ ਨੇ ਬੜਾ ਤਰਲੇ ਮਾਰਦੇ ਜਾਂਦਾ ਹੀ ਨਹੀਂ।
ਨਹੀਂ ਨਹੀਂ ਭਰਾਵਾ,
ਨਹੀਂ ਨਹੀਂ ਹੱਸਣ ਡਿਆ ਭਾਈ ਤੇ ਸਾਰੀ ਦਿਹਾੜੀ ਵਿਚਾਰਾ ਚੁੱਕਦਾ ਰਹਿੰਦਾ ਭਾਈ।
ਆਈ ਬੀਬੀ ਤੋਂ
ਤੇ ਮੈਂ ਇੱਕ ਇਹੋ ਜਿਹਾ ਬੰਦਾ ਜਿਹਦੇ ਕੋਲ ਆਉਂਦਾ ਨਹੀਂ। ਮੈਂ ਚਾਹੁੰਦਾ ਰਾਤ ਨੂੰ ਮੈਨੂੰ ਕੁੱਟ ਕੇ ਜੱਫੀ ਪਾ ਕੇ ਸੌਵੇਂ, ਅਰੇ ਮੇਰੇ ਲਾਗੇ ਨੀ ਲੱਗਦਾ। ਕਿਉਂ ਕਰਨ ਵੇ? ਸਤਿ ਸ੍ਰੀ ਅਕਾਲ ਜੀ।
ਗੋਲਾ।
ਨਹੀਂ, ਅਜੇ ਤਾਂ ਨਹੀਂ ਆਈ।
ਅੱਛਾ, ਆਉਣਾ ਨਹੀਂ ਅਜੇ, ਸ਼ਾਮਾਂ ਨੂੰ ਆਉਣਾ ਹੈ। ਹੁਣ ਆਪਾਂ ਪਹੁੰਚੇ ਗੁਰਦੁਆਰਾ ਸਾਹਿਬ ਬਾਈ ਗੁਰਦਿੱਤਾ ਜੀ ਦੇ। ਇੱਥੇ ਆਪਾਂ ਗੁਰਨਿਵਾਜ ਦਾ ਡੱਬਾ ਸੁੱਖਿਆ ਹੈ। ਆਪਾਂ ਪਿਛਲੀ ਵਾਰੀ ਚੜਾ ਕੇ ਗਏ, ਹੁਣ ਅਸੀਂ ਭੈਣ ਦੀ ਸੁੱਖਣਾ ਸੁੱਖ ਕੇ ਗਏ ਮੁੰਡਿਆਂ ਦੇ ਨਾਲ। ਹੁਣ ਫੇਰ ਇੱਕ ਮਹਾਰਾਜ ਕਿਰਪਾ ਕਰਨ, ਅਸੀਂ ਫੇਰ ਆਵਾਂਗੇ, ਸੁੱਖ ਦੀ ਦਿਨ ਧੀ ਪੁੱਤ ਦੀ ਦਾਤ ਬਖਸ਼ਣ ਤੇ ਅਸੀਂ ਜ਼ਰੂਰ ਆਵਾਂਗੇ। ਤੇ ਬਾਕੀ ਆ ਰਹੇ ਮੇਰੇ ਮਦਰ ਤੇ ਇੱਥੇ ਕਿ ਜਾਣ ਕੇ ਨਾ ਬੜਾ ਵਧੀਆ ਲੱਗਦਾ, ਕਿਉਂਕਿ ਇਹ ਹਜ਼ੂਰ ਸਾਹਿਬ ਗਏ ਹਨਾ ਤੇ ਦੂਰ ਬੜੀ।
ਗੱਲ ਸੁਣਾ ਦੀ ਕਹਿੰਦੀ ਮੇਰੇ ਤੋਂ ਨੰਗੇ ਪੈਰ ਤੁਰਿਆ ਨੀ ਜਾਂਦਾ ਤੇ ਕੁੜੀਆਂ ਦੀਆਂ ਪੈਰਾਂ ਥੱਲੇ ਵੀ ਹੱਥ ਰੱਖਦੀ ਹੈ। ਮੈਂ ਕਿ ਮੇਰੀ ਹੋਈ ਆ, ਤੁਹਾਡੀ ਹੋ ਜਾਣੀ।
ਕੌਣ ਆਂਦੇ ਹੱਥ ਰੱਖਦੀ ਪੈਰਾਂ ਥੱਲੇ?
ਤੇ ਨਾ ਅਸੀਂ ਕਰਦੇ ਜਾਈਏ।
ਅੱਛਾ,
ਹੈ ਵੀ ਬੋਲਾ।
ਵਾਹਿਗੁਰੂ, ਹੁਣ ਆਪਾਂ ਦਰਸ਼ਨ ਕਰ ਲਏ ਬਾਬਾ ਗੁਰਦਿੱਤਾ ਜੀ ਗੁਰਦੁਆਰਾ ਸਾਹਿਬ ਤੋਂ, ਬਹੁਤ ਹੀ ਸਕੂਨ ਮਿਲਿਆ। ਅੰਦਰ ਠੰਡੇ ਜਗ੍ਹਾ ਸੀ ਏਸੀ ਦੇ, ਇੱਕ ਉੱਦਾਂ ਮਹਾਰਾਜ ਦੇ ਘਰ 'ਚ ਤੁਹਾਨੂੰ ਪਤਾ ਕਿਰਪਾ ਹੁੰਦੀ ਹੈ। Mandeep ਭੈਣ ਨੇ ਟੇਕ ਲਿਆ ਮੱਥਾ ਤੇ ਆਪਾਂ ਉਹ ਉੱਥੇ ਨਾ ਪੱਤਿਆਂ ਤੇ ਲਿਖ ਕੇ ਗਏ ਹਾਂ ਤੇ ਸੁੱਖ ਦੀ ਦਾ, ਤੇ ਉੱਦਾਂ ਵੈਸੇ ਆਪਣੇ ਇਤਿਹਾਸ 'ਚ ਹੈ ਨਹੀਂ ਹੈ, ਪਰ ਜਦੋਂ ਮਹਾਰਾਜ ਨੇ ਕੋਈ ਥੋੜ ਹੋਵੇ ਨਾ ਚੀਜ਼ ਦੀ ਤੇ ਬੰਦਾ ਨਾ ਹਰ ਆਪਣੀ ਮਤਲਬ ਜੋ ਵੀ ਉਹਦੇ ਮਨ ਦੀ ਇੱਛਾ ਨਾ ਉਹ ਪੁਗਾਉਣ ਵਾਸਤੇ ਹਰ ਕੋਈ ਕੰਮ ਕਰਦਾ। ਤੇ ਅਸੀਂ ਵੀ ਲਿਖ ਕੇ ਗਏ, ਜੋ gurniwaz ਹੋਣ ਵਾਲਾ ਅਸੀਂ ਸੁੱਖ ਭੈਣ ਦਾ ਵੀ ਲਿਖ ਕੇ ਗਏ ਹਾਂ। ਹੁਣ ਅਸੀਂ ਫੇਰ ਆਏ ਹਾਂ, ਇੱਕ ਵਾਰੀ ਫੇਰ ਲਿਖ ਕੇ ਜਾਵਾਂਗੇ। ਭਾਜੀ ਇਹ ਪਿਛਲੀ ਪੈਨ ਨਹੀਂ ਹੈਗਾ ਸਾਡੇ ਕੋਲ, ਤੇ ਸੰਦੀਪ ਭਾਜੀ ਉਹ ਬਾਹਰੋਂ ਬਾਜ਼ਾਰ ਚੋਂ ਪੈਨ ਫੜ ਕੇ ਲਿਆਏ, ਫੇਰ ਉਹਨਾਂ ਲਿਖਿਆ ਇਹ। ਚਲੋ ਜੀ, ਹੁਣ ਆਪਾਂ ਚੱਲਦੇ ਆਂ। ਲੰਗਰ ਛਕਣਾ ਪ੍ਰਸ਼ਾਦਾ?
ਨਾ ਭਾਈ
ਨਾ
ਚਾਹ?
ਨਾ।
ਨਾ
ਚਾਹ ਪੀ ਲੈਨੇ ਘੁੱਟ ਘੁੱਟ।
ਉਹ ਨਹੀਂ, ਚਾਹ ਚਾਹ ਪੀਂਦੀ ਰਹਿੰਦੀ ਆ ਤੇ ਕਿਤੇ ਚਾਹ ਪੀ ਪੀ ਦੋਹਰੀ ਹੋ ਚੱਲੀ।
ਆਹੋ ਯੋ।
ਉੱਥੋਂ ਪਿਆਉਂਦੇ ਤੈਨੂੰ, ਨਾਲੇ ਗੱਡੀ ਚਾਰਜ ਲਾਉਨੇ ਆ ਹਵੇਲੀ ਚੋਂ।
ਇਹ ਜਾਂਦੇ ਭਾਈ ਛੱਡ ਜਾਂਦੇ ਉੱਥੇ।
ਹਰ ਇੱਕ ਇਲਾਕੇ ਦੀ ਆਪਣੀ ਆਪਣੀ ਭਾਸ਼ਾ ਹੁੰਦੀ। ਆਪਾਂ ਕਹਿਣ ਨਾ ਪੈਰ ਸੜ ਗਏ ਓਏ, ਤੇ ਉਹ ਜਿਹੜੇ ਹੋਰ ਲੰਘਣ ਡੇ ਉਹ ਕਹਿੰਦੇ ਉਹ ਪੈਰ ਹੀ ਮੱਚ ਗਏ ਸਾਰੇ।
ਹੂੰ।
ਹਨਾ ਭਾਈ, ਸਾਨੂੰ ਉਹਨਾਂ ਦੀ ਬੋਲੀ ਸੋਹਣੀ ਲੱਗਦੀ,
ਨਾਲ ਗਾਲ ਵੀ ਪਾਉਂਦੇ।
ਸਾਨੂੰ ਉਹਨਾਂ ਦੀ ਬੋਲੀ ਸੋਹਣੀ ਲੱਗਦੀ, ਪਤਾ ਨਹੀਂ ਸਾਡੀ ਲੱਗਦੀ ਕਿ ਨਹੀਂ।
ਪੈਰ ਮੱਚ ਗਏ ਸਾਰੇ।
ਸਾਡੀ ਤੇ ਬਹੁਤੀ ਠੀਕ ਆ ਸਾਡੀ, ਇਹ ਵੀ ਮਾਝੇ ਵਾਲੇ ਕਹਿੰਦੇ। ਉਹ ਫੇਰ ਵੜ ਗਈ Mandeep, ਪਤਾ ਨੀ ਕੀ ਕਰਨਾ।
ਬੋਝਾ
ਚੱਲ ਭਾਈ ਆਪਾਂ ਗੱਡੀ ਬਈਏ ਸੀ ਲਾ ਕੇ, ਗਰਮੀ ਲੱਗਣ ਡਈ।
ਬੋਝਾ ਆਪਾਂ ਬੋਝਾ ਆ ਗਏ।
ਬੁੱਚ ਮੈਨੂੰ ਮੁੰਡਾ ਹੱਸਦਾ ਸੀ ਇੱਥੇ, ਉਹ ਹੈਗਾ ਸੀ ਉਧਰ ਦਾ, ਕੀ ਕਹਿੰਦੇ ਕਪੂਰਥਲੇ ਵਾਲ ਦਾ। ਉਹ ਮੈਂ ਪਹਿਲੀ ਵਾਰੀ ਕਿਹਾ, ਮੈਂ ਕਿਹਾ ਮੈਂ ਕਿਹਾ ਯਾਰ ਬੁੱਚ ਵਾਲਾ, ਕਹਿੰਦਾ ਬੁੱਚ ਬੁੱਚ ਕਿੰਨਾ ਦਾ, ਮੈਂ ਜੇਬ। ਲਓ ਜੀ, ਆਪਾਂ ਹੁਣ ਬਾਬਾ ਗੁਰਦਿੱਤਾ ਜੀ ਦੇ ਵੀ ਮੱਥਾ ਟੇਕ ਲਿਆ, ਹੁਣ ਹੀ ਚੱਲੇ ਕੀਰਤਪੁਰ ਸਾਹਿਬ।
ਇਹ ਇਹ ਮੇਰੇ ਪੁੱਤ ਪਿੱਛੇ ਥੋੜਾ ਜਿਹਾ। ਹਾਂ ਵੇ ਪੁੱਤ, ਉਹ ਮਾੜਾ ਵੀਰ ਨੇ ਦੁੱਧ ਪੀਣਾ।
ਤੇ ਭੈਣ ਇੱਕ ਦਾ ਮੈਸੇਜ ਆਇਆ ਵੀ ਭੰਬੌਰ ਸਾਹਿਬ ਜ਼ਰੂਰ ਜਾਇਓ, ਉੱਥੇ ਅਸੀਂ ਦੋ ਵਾਰੀ ਹੋਏ ਵੈਸੇ, ਤੇ ਅੱਜ ਉਹ ਜਾਇਆ ਨਹੀਂ ਜਾਣਾ ਕਿਉਂਕਿ ਅਸੀਂ ਹੁਣ ਜਾਣਾ ਪਰਿਵਾਰ ਵਿਛੋੜਾ ਸਾਹਿਬ ਗੁਰਦੁਆਰਾ ਸਾਹਿਬ, ਤੇ ਫੇਰ ਜ਼ਰੂਰ ਕਿਤੇ ਜਾਵਾਂਗੇ।
ਪੁੱਤ ਪਿੱਛੇ ਲੱਗ,
ਤੇ ਜਦੋਂ ਪਿਛਲੀ ਵਾਰੀ ਆਏ ਉਦੋਂ ਵੀ ਆਏ ਹਾਂ, ਜਦੋਂ ਮੁੰਡਿਆਂ ਨਾਲ ਆਏ ਉਦੋਂ ਵੀ ਆਏ ਹਾਂ, ਤੇ ਹੁਣ ਉੱਧਰ ਨਹੀਂ ਜਾਇਆ ਜਾਣਾ ਕਿਉਂਕਿ ਅਸੀਂ ਹੁਣ ਅੱਜ ਵਾਪਸੀ ਕਰਨੀ ਹੈ, ਤੇ ਇਸ ਕਰਕੇ ਟਾਈਮ ਲੱਗ ਜਾਣਾ।
ਗਰਮੀ ਬੜੀ ਹੈ। ਉਹ ਮੰਕੀ ਨੇ ਪੀਣਾ ਦੁੱਧ ਫਿਰ ਤੇਰਾ।
ਫੇਰ ਕਿਤੇ ਮਹਾਰਾਜ ਨੇ ਚਾਹਿਆ ਫੇਰ ਆਵਾਂਗੇ। ਤੇ ਰਸਤਾ ਪੁੱਛਣ ਦੇ ਕਿਹੜਾ ਅਸੀਂ ਆਏ ਆ, ਬੰਗੇ ਥਾਣੀ, ਬੰਗਾ, ਬੰਗਿਓਂ ਅੱਗੇ ਗੜ੍ਹ ਸ਼ੰਕਰ, ਗੜ੍ਹ ਸ਼ੰਕਰ ਤੋਂ ਇੱਧਰ ਨੂੰ ਆਏ ਅਸੀਂ।
ਗਰਮੀ ਬੜੀ ਹੈ
ਅੱਜ ਹੁਣ ਜਾਂਦੇ ਅਸੀਂ ਪਰ ਦੂਜੇ ਰਸਤੇ ਜਾਣਾ ਕਿਉਂਕਿ ਉਹ ਫਿਰ ਕੀ ਉੱਥੋਂ ਆਪਣਾ ਕੀ ਨਾਂ ਲਈਦਾ ਪਰਿਵਾਰ ਵਿਛੋੜਾ ਸਾਹਿਬ ਗੁਰਦੁਆਰਾ ਤੋਂ ਆਪਾਂ ਸਿੱਧਾ ਉੱਧਰ ਨੂੰ ਹੋ ਜਾਣਾ ਨਾ।
ਪਰਿਵਾਰ ਵਿਛੋੜਾ।
ਚਲੋ ਮਿਲਦੇ ਹਾਂ ਫਿਰ ਜਾ ਕੇ।
ਕਿੱਡੀ ਸੋਹਣੀ ਲੋਕੇਸ਼ਨ ਲੱਗਣ ਦੀ ਹੋਵੇ ਉੱਪਰੋਂ।
ਆਹੋ, ਘਰ ਦੇ ਵੀ ਕਿਹੜੇ ਸੋਹਣੇ ਆ।
ਘਰ ਹੈ ਬੜਾ ਸੋਹਣਾ ਉਹਦੇ।
ਅਸੀਂ ਘਰ ਵੇਖਣ ਨੂੰ ਗਿਆ ਹੀ ਨਹੀਂ ਸੀ ਘਰ।
ਹੁਣ ਅਸੀਂ ਪਹੁੰਚੇ ਗੁਰਦੁਆਰਾ ਕੀਰਤਪੁਰ ਸਾਹਿਬ, ਤੇ ਜਿੱਥੇ ਉਹ ਨਹਿਰ ਨਹੀਂ, ਉਹਦਾ ਬਹੁਤ ਪਾਣੀ ਠੰਡਾ ਹੁੰਦਾ, ਤੇ ਉੱਥੇ ਪੈਰ ਰੱਖ ਕੇ ਡੁਬੋ ਕੇ ਵੈਸੇ ਤੇ ਇਸ਼ਨਾਨ ਕਰਨ ਨੂੰ ਜੀ ਕਰਨਾ ਹੁੰਦਾ, ਪਰ ਹੁਣ ਕਰ ਨਹੀਂ ਸਕਦੇ। ਬੰਦਿਆਂ ਮੇਰਿਆਂ ਤੇ ਸਪੀਡਾਂ ਹੀ ਬੜੀਆਂ ਚੁੱਕੀਆਂ, ਮੈਨੂੰ ਤਾਂ ਕਮਾਉਣ ਨਹੀਂ ਰਹੇ।
ਜੇ ਇਹਨਾਂ ਨਹੀਂ ਮੈਨੂੰ ਕਮਾਉਣਾ ਤੇ ਮੈਂ ਕਿਉਂ ਕਮਾਵਾਂ? ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ। ਆਹ ਮੇਰੀ ਧੀ ਰਾਣੀ ਚੰਗੀ, ਮਾਂ ਨਾਲੋਂ ਧੀ ਸਿਆਣੀ, ਰਿੱਧੇ ਪੱਕੇ ਪਾਵੇ ਪਾਣੀ। ਨਹੀਂ, ਇਹ ਵਿਚਾਰੀ ਚੰਗੀ ਰੁਕ ਜਾਂਦੀ, ਮੇਰੇ ਨੂੰ ਪਤਾ ਮੇਰਾ ਮਾਮੂ ਕੱਲਾ, ਨਾ ਉਹਨੂੰ ਕੋਈ ਪੁੱਛਦਾ ਤੇ ਨਾ ਤੈਨੂੰ ਕੋਈ ਪੁੱਛਦਾ।
ਅਸੀਂ ਦੋਵੇਂ ਰਹਿ ਜਾਂਦੇ ਵਿਚਾਰੇ।
ਹਾਂ, ਤੇ ਫਿਰ ਇੱਕ ਦੂਜੇ ਨੂੰ ਪੁੱਛ ਲੈਂਦੇ। ਆਂਦੇ ਜਿਹਦਾ ਕੋਈ ਨਾ ਹੋਵੇ ਤਾਂ ਰੱਬ ਹੁੰਦਾ। ਠੀਕ ਆ, ਟੈਨਸ਼ਨ ਨੀ ਲੈਣੀ। ਆ ਕੀ ਬਣੀ ਨੀ ਉਹ ਝਾਲਰ ਜੀ ਪਾਈ ਅੱਗੇ। ਮੈਂ ਵਿਪੂ ਨਾ ਵਿਪੂ ਨੂੰ ਕੋਈ ਘਰ ਪੁੱਛਦਾ ਹੀ ਨਾ ਮੈਨੂੰ ਪੁੱਛਦਾ ਹੀ, ਅਸੀਂ ਦੋਵੇਂ ਇੱਕ ਦੂਜੇ ਨੂੰ ਪੁੱਛ ਲੈਂਦੇ ਯਾਰ। ਨਹੀਂ, ਬਕਵਾਸ ਕੀ ਹੁੰਦਾ, ਆਪਣੇ ਭਰਾ ਨੂੰ ਏਦਾਂ ਬੋਲੀਦਾ? ਤੈਨੂੰ ਬੋਲਣ ਦੀ ਸੈਂਸ ਨਹੀਂ ਹੈਗੀ ਤੈਨੂੰ?
ਨਹੀਂ ਹੈਗੀ, ਬਿਲਕੁਲ ਨਹੀਂ ਹੈਗੀ।
ਆਹੋ, ਉਹ ਤਾਂ ਮੈਨੂੰ ਪਤਾ ਹੀ ਨਹੀਂ ਹੈਗੀ, ਤਾਂਹੀਓ ਤੈਨੂੰ ਭਾਈ ਨਾਲ ਵਿਆਹ ਤਾਂ। ਮੇਰੀ ਵੀ ਹੋ ਸਕਦੀ ਗੱਲ, ਮੇਰੀ ਵੀ ਹੋ ਸਕਦੀ, ਕਿਸੇ ਦੀ ਵੀ ਹੋ ਸਕਦੀ। ਚਲੋ ਕਰੋ ਦਰਸ਼ਨ ਬਾਬਾ ਜੀ ਦੇ। ਬਹੁਤ ਗੱਲਾਂ ਹੋ ਗਈਆਂ, ਦੁਨਿਆਵੀ ਗੱਲਾਂ ਬਹੁਤ ਕਰ ਲਈਆਂ, ਤੇ ਮਹਾਰਾਜ ਦੇ ਦਰਸ਼ਨ ਕਰੋ ਹੁਣ ਤੁਸੀਂ। ਵਾਹਿਗੁਰੂ ਸਾਹਿਬ। ਨਹਿਰ ਦਾ ਪਾਣੀ ਬਹੁਤ ਠੰਡਾ, ਬਹੁਤ ਠੰਡਾ। ਹਾਂ ਹਾਂ, ਸੁਰਤ ਜੀ ਆ ਜਾਂਦੀ। ਵੈਸੇ ਗਰਮੀ ਆਪਾਂ ਕਹਿ ਨਹੀਂ ਸਕਦੇ ਕਿ ਮੌਸਮ ਠੀਕ ਹੈ, ਪਰ ਜਿੱਦਾਂ ਅੱਤ ਗਰਮੀ ਪਈ ਨਾ, ਧੁੱਪ ਬਿਲਕੁਲ ਅੱਤ ਹੀ ਵੀ ਸਿਰ ਤੇ ਹੀ ਧੁੱਪ, ਉਹ ਨਹੀਂ ਹੈਗੀ। ਥੋੜੀ ਥੋੜੀ ਬੱਦਲ ਹੋ ਜਾਂਦਾ ਥੋੜਾ ਥੋੜਾ, ਠੀਕ ਹੈ, ਪਸੀਨਾ ਆਉਣ ਡਿਆ ਥੋੜਾ, ਹਵਾ 'ਚ ਨਮੀ ਹੈ ਤੇ ਪਰ ਥੋੜੀ ਠੀਕ ਆ, ਸੁੱਕੀ ਗਰਮੀ ਨਹੀਂ ਹੈ। ਸੁੱਕੀ ਗਰਮੀ ਬਹੁਤ ਤੰਗ ਕਰਦੀ ਹੈ। ਤੇ ਮਹਾਰਾਜ ਦੇ ਦਰਸ਼ਨ ਹੋਈ ਜਾਂਦੇ ਵਧੀਆ। ਹੁਣ ਅਸੀਂ ਚੱਲੇ ਆ ਇੱਕ ਜਾਵਾਂਗੇ ਰੂਪਨਗਰ, ਪਰਿਵਾਰ ਵਿਛੋੜਾ ਸਾਹਿਬ ਗੁਰਦੁਆਰਾ। ਤੇ Gurniwaz ਨਹੀਂ ਪਹੁੰਚ ਚੁੱਕੇ ਨੇ ਗੱਡੀ ਲਾਗੇ, ਤੇ ਜਿਨ੍ਹਾਂ ਦਾ ਮੈਂ ਨਹੀਂ ਪਹੁੰਚੂਗਾ ਖੁੱਲੂਗੀ ਨਹੀਂ, ਵਿਚਾਰੇ ਉੱਦਾਂ ਹੀ ਖਲੋਣਗੇ। ਅਸੀਂ ਪਹੁੰਚੇ, ਹਵੇਲੀ ਬੜੀ ਸੋਹਣੀ ਬਣੀ ਹੈ ਤੇ ਇੱਥੇ ਚਾਰਜਿੰਗ ਪੁਆਇੰਟ ਵੀ ਲੱਗਾ, ਪਰ ਚੱਲਣ ਨਹੀਂ ਡਿਆ। ਜੇ ਵੇਹਨੇ ਆ ਭਲਾ ਵੀ ਚੱਲਦਾ ਕਿ ਨਹੀਂ, ਤੇ ਜੇ ਨਾ ਚੱਲਦਾ ਤੇ ਫਿਰ ਚਾਲੇ ਜਿਹੜੇ ਆਪਾਂ ਹੋਰ ਕਿਤੇ ਪਾਵਾਂਗੇ। ਤੇ ਹੈ ਬੜੀ ਸੋਹਣੀ ਵੈਸੇ। ਹੁਣ ਅਸੀਂ ਪਹੁੰਚੇ ਗੁਰਦੁਆਰਾ ਸਾਹਿਬ ਪਰਿਵਾਰ ਵਿਛੋੜਾ ਸਾਹਿਬ। ਚਲੋ, ਬਹੁਤ ਉੱਪਰ ਹੈ ਗੁਰਦੁਆਰਾ ਸਾਹਿਬ, ਬਹੁਤ ਚੜਾਈ ਤੇ ਆ। ਉੱਥੇ ਉਹ ਨਹਿਰ ਸਤਲੁਜ ਜਿਹੜੀ ਉਹ ਉੱਪਰ ਹੈ, ਹੁਣ ਦਰਿਆ ਜਿਹੜਾ ਵਗਦਾ ਹੈ, ਉਹ ਬੰਨ ਬਣਿਆ ਦਾ। ਹਵੇਲੀ ਵਾਲਾ ਇੱਕ ਬੰਦ ਹੀ, ਚਾਰਜਰ ਲਾਈਟ ਨਹੀਂ ਆਉਂਦੀ। ਹੁਣ ਆਪਾਂ ਥੋੜਾ ਜਿਹਾ ਅੱਗੇ ਆਏ ਆ ਤੇ ਇੱਥੇ ਪੈਟਰੋਲ ਪੰਪ ਆ ਤੇ ਉੱਥੇ ਲੱਗਾ ਸੀ, ਤੇ ਹੁਣ ਅਸੀਂ ਥੋੜੀ ਦੇਰ ਅੰਦਰ ਬੈਠੇ ਆ ਤੇ ਉਹ ਡਿਊਰਿੰਗ ਚਾਰਜਿੰਗ ਆਂਦੇ ਗੱਡੀ ਦੇ ਵਿੱਚ ਨਹੀਂ ਬਹੀਦਾ, ਤੇ ਫਿਰ ਅਸੀਂ ਇਸ ਕਰਕੇ ਬਾਹਰ ਆ ਗਏ। ਤੇ ਇੱਥੋਂ ਪੰਦਰਾਂ ਕੁ ਮਿੰਟ ਲੱਗਣੇ ਆ ਤੇ ਵੈਸੇ ਅੱਧੀ ਆਪਣੀ ਹੈਗੀ ਹੈ ਚਾਲੀ ਕੁ ਪਰਸੈਂਟ, ਤੇ ਅੱਸੀ ਨੱਬੇ ਕਰਕੇ ਆਪਾਂ ਤੁਰ ਪੈਣਾ ਤੇ ਵਧੀਆ ਫਿਰ ਜਲੰਧਰ ਜਾ ਕੇ ਰੁਕਾਂਗੇ। ਉਹ ਵੀ ਜੇ ਲੋੜ ਪਈ ਠੀਕ ਹੈ, ਨਹੀਂ ਤਾਂ ਘਰ ਹੀ ਰੁਕਾਂਗੇ। ਹੁਣ ਹੁਣ ਆਪਾਂ ਪੀਨੇ ਚਾਹ ਸਾਹਿਬ ਵੈਸ਼ਨੋ ਢਾਬੇ ਤੇ। ਵਧੀਆ ਬਣਿਆ ਹੋਇਆ ਢਾਬਾ ਜਿਹਾ।
ਇੱਕ ਗੱਲ ਹੁੰਦੀ, ਜਿਹੜਾ ਕੋਈ ਚੰਗੀ ਚੀਜ਼ ਬਣਾਉਂਦਾ ਨਾ, ਭੀੜ ਵੀ ਬੜੀ ਲੱਗੀ। ਤੁਸੀਂ ਵੇਖ ਸਕਦੇ ਇੰਨਾ ਇਕੱਠ ਇੱਥੇ। ਰੋਟੀ ਪਰ ਬੜੀ ਟੇਸਟੀ। ਦੀਦੀ ਮੈਂ ਨਹੀਂ ਖਾਣੀ, ਪਰ ਬਹੁਤਾ ਮਜ਼ਾ ਆਇਆ ਖਾ ਕੇ ਨਾ।
ਆ ਗਈ ਦੋ।
ਚੱਲ ਕੋਈ ਨਹੀਂ, ਉਹਨਾਂ ਕਿਹੜਾ ਤੈਨੂੰ ਪੁੱਛਣ ਆਉਣਾ ਕਿੰਨੀ ਖਾਣੀ ਹੈ, ਸਫਾਈ ਦੇਣ ਦੀ ਵੀ ਲੋੜ ਨਹੀਂ।
ਪਰ ਸਵਾਦ ਬੜੇ ਭਾਈ, ਸਵਾਦ ਲੱਗੇ ਕਿ ਨਹੀਂ? ਬਹੁਤ ਹੀ ਸਵਾਦ। ਹਾਂ,
ਮੈਂ ਪਹਿਲਾਂ ਵੀ ਇੱਥੇ ਰੁਕਿਆ
ਉਧਰੋਂ ਫਿਰ ਚਾਹ ਵੀ ਆ ਗਈ। ਚਾਹ ਮੈਂ ਗਿਆ ਸੀ, ਬੜੀ ਵਧੀਆ, ਮੈਨੂੰ ਸ਼ਕਲ ਜੀ ਤੋਂ ਲੱਗਣ ਦੀ, ਬਾਕੀ ਪਤਾ ਨਹੀਂ ਹੁੰਦਾ ਕਈ ਚੀਜ਼ ਦਾ। ਤੇ ਗਲਾਸ ਵੀ ਬੜੇ ਬੜੇ ਵੱਡੇ ਚਾਹ ਦੇ।
ਮੈਨੂੰ ਪਰ ਸਬਜ਼ੀ ਬੜੀ ਸਵਾਦ ਲੱਗੀ, ਮਸ਼ਰੂਮ ਮਸ਼ਰੂਮ ਦੋ ਪਿਆਜ਼ਾਂ ਖਾਧੀ ਤੇ ਆਹਾ।
ਸਬਜ਼ੀ ਸੱਚੀ ਬੜੀ ਸਵਾਦ, ਦਾਲ ਵੀ ਬੜੀ ਸਵਾਦ ਹੈ। ਜਿੰਨਾ ਮੈਨੂੰ ਚੇਤਾ ਆ ਗਿਆ ਆਪਣੀ ਮੰਮੀ ਦਾ, ਆਂਦੀ ਆਹ ਖਾਣ ਦਾਲ ਹੁੰਦੇ ਅੰਤਰੀ ਇੰਨੇ ਦੀ ਦਾਲ ਘਰ ਧਰੀ ਹੋਈ ਸਾਰਾ ਟੱਬਰ ਨੂੰ ਜਾ ਰਹੀ। ਮੈਨੂੰ ਚੇਤਾ ਕਈ ਵਾਰ ਆਊਗਾ ਤੇ ਮੈਂ ਲਾਡੀ ਵੀ ਰੱਖੂ ਇਹਨੂੰ ਘੁਮਾ ਕੇ, ਮੈਂ ਘੁਮਾ ਕੇ ਲਈ ਇੰਨੀਆਂ ਗੱਲਾਂ ਨੂੰ। ਇੱਧਰ ਸੱਤਾ ਵਿਚਾਰਾ, ਇਹਨੇ ਕੁਛ ਨਹੀਂ ਖਾਧਾ ਗਰੀਬ ਨੇ। ਹੁਣ ਅਸੀਂ ਪੀਏ ਆਪਣੀ ਚ ਗਰਮਾ ਗਰਮ ਚਾਏ।
ਫੇਰ ਅਸੀਂ ਪਹੁੰਚ ਗਏ ਇੱਕ ਵਾਰੀ ਈਸਟਵੁੱਡ ਤੇ, ਸਾਨੂੰ ਕੋਈ ਤੰਗੀ ਨਹੀਂ ਰਹੀ, ਜਾਣੀ ਕਿ ਚਾਰਜਰ ਦੀ ਬਹੁਤ ਵਧੀਆ ਸੁਵਿਧਾ ਆ ਵੈਸੇ ਅਜੇ, ਪਰ ਥੋੜੀ ਨਵੀਂ ਆ, ਹੌਲੀ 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 ਹੋਰ ਵਧੀਆ ਹੋਈ। ਨਹੀਂ ਤੂੰ ਕੀ ਕੱਢਣ ਨਹੀਂ ਆ?
ਉਹਦੀ ਵੀ ਉਹਦਾ ਨਹੀਂ ਪਤਾ।
ਅੱਛਾ, ਮੈਂ ਘੜੀ ਉਹ ਐਨਕਾਂ ਲਈਆਂ, ਉਹ ਵਟਾਉਣ ਚੱਲੀ ਹਰੇ, ਮੈਂ ਐਨਕਾਂ ਵਟਾਉਣ ਚੱਲੀ। ਇਹ ਕੀ ਪਰਸ ਨਵਾਂ ਲਿਆਈ?
ਦੀਦੀ ਦੇ ਭਾਈ ਨੇ ਮੈਨੂੰ ਸ਼ਰਮ ਦੀ ਫੜ ਲੱਗਿਆ।
ਅੱਛਾ ਭਾਈ, ਕਰਨਾ ਆਇਲ ਵਾਂਗੂ ਫੜੋ ਅਗਲੇ ਪਾਸੇ।
ਆਹੋ।
ਤੈਨੂੰ ਫੇਰ ਨਹੀਂ ਕੋਈ ਪੁੱਛਦਾ, ਫੇਰ ਮੇਰੇ ਲਾਗੇ ਆ ਗਈ ਆ। ਆ ਗਈ ਮਾਂ ਤੇਰੀ, ਆ ਵੇਲਾ ਟੱਪ ਵੀ ਗਈ ਆ ਵੇ
ਮਾਂ ਤੇ ਬਿਲਕੁਲ ਹੀ ਨਾ ਪੁੱਛਦਾ, ਉਹਨਾਂ ਨੂੰ ਤੇ ਚੇਤਾ ਹੀ ਨਹੀਂ ਹੁੰਦਾ ਮੇਰਾ।
ਉਹ ਨਿਆਣੇ ਨੂੰ
ਕਿ ਮੇਰੀ ਕੁੜੀ ਵੀ ਹੈਗੀ ਆ।
ਆਹੋ।
ਇਹਨਾਂ ਬਹੁਤ ਤੈਨੂੰ ਰੂੜੀ ਤੇ ਸੁੱਟਦਾ, ਅਸੀਂ ਤੇ ਉੱਤੇ ਚੁੱਕ ਕੇ ਲਿਆਂਦੀ ਸੀ। ਇਹ ਸਰਗੁਣ ਨੂੰ ਆਂਦੀ ਸੀ ਭਰਾ, ਸਰਗੁਣ ਨੇ ਬੜਾ ਰੋਣਾ।
ਆ ਜੋ
ਇਹ ਭਾਜੀ ਆਂਦੀ ਸੀ, ਸਰਗੂ ਤੈਨੂੰ ਰੂੜੀ ਤੇ ਚੁੱਕ ਕੇ ਲਿਆਂਦਾ ਆ, ਤੇ ਉਹ ਬੜਾ ਰੋਣਾ ਉਹਨੇ ਵਿਚਾਰੀ ਨੇ। ਇਹ ਬਹੁਤੀ ਤੇਜ਼ ਹੁਣ ਤੇ ਇਹਦਾ ਮਤਲਬ ਤੈਨੂੰ ਚੁੱਕ ਕੇ ਲਿਆਂਦਾ, ਉਹਨੂੰ ਨਹੀਂ ਚੁੱਕ ਕੇ ਲਿਆਂਦਾ। ਤੇ
ਮੈਨੂੰ ਅੱਗੇ ਵੀ ਤੁਹਾਡੇ ਕੋਲ ਹੀ ਸੁੱਟਿਆ ਸੀ ਪਹਿਲਾਂ ਨਿੱਕੇ ਹੁੰਦਿਆਂ ਵੀ।
ਹਾਂ, ਇਹ ਬੜੀ ਮੁਸ਼ਕਲ ਬਚਾਈ ਮੈਂ।
ਤੇਰਾ ਤਾਂ ਉਹ ਪਿਆ ਨਾਨਕਿਆਂ ਨਾਲ ਕੇ।
ਪਤਾ ਨਹੀਂ ਘਰ ਜਾ ਕੇ ਕਹਿੰਦਾ ਉਹ ਆਪਣੇ ਮਾਂ ਪਿਓ ਨੂੰ ਕਿ ਮੈਨੂੰ ਆਂਦੇ ਤੁਸੀਂ ਰੂੜੀ ਤੋਂ ਚੁੱਕ ਕੇ ਲਿਆਂਦਾ, ਉਹ ਆਂਦਾ ਚੁੱਕ ਕੇ ਲਿਆਉਣਾ
ਆਹੋ। ਲਿਓ ਫੋਨ।
ਆਹ ਚਾਹੀਦਾ ਲਿਆਂਦੇ, ਤੈਨੂੰ ਲਿਆਉਣਾ ਮਾਮਾ।
ਕੋਈ ਚਾਹੀਦਾ ਲੈ।
ਵੀ ਫੇਰ ਅਸੀਂ ਆ ਚੁੱਕੇ ਈਸਟਵੁੱਡ ਦੇ ਵਿੱਚ ਤੇ ਯਾਰ ਕਿ ਵਿਪੂ ਨੂੰ ਮੌਕਾ ਦਿੱਤਾ ਗਿਆ ਵੀ ਵਿਪੂ ਟੌਪ ਵੇਖ ਲਾ, ਤੇ ਪਰ ਵਿਪੂ ਕਹਿੰਦਾ ਬਹੁਤ ਝੁੱਲੇ ਨੇ ਆ। ਸਾਡੇ ਵਰਗਿਆਂ ਨੂੰ ਕਿਤੇ ਇੰਨੇ ਨਿੱਕੇ ਹੁੰਦਿਆਂ ਨੂੰ ਕਿਤੇ ਕਿਹਾ ਹੁੰਦਾ ਨਾ, ਅਸੀਂ ਉੱਥੇ ਹੀ ਦੁਕਾਨ ਤੇ ਲੇਟਣਾ ਸੀ, ਲੈ ਕੇ ਹੀ ਜਾਣੇ ਪਾਪਾ, ਲੈ ਕੇ ਹੀ ਜਾਣੇ ਹੈਂ। ਬਹੁ ਕਿਤੇ ਬਹਿ ਜਾਈਏ, ਨਹੀਂ ਕੁਝ ਖਾਣਾ ਤੇ।
ਨਹੀਂ ਨਹੀਂ, ਅਸੀਂ ਤੇ ਵੜ ਲੱਗਿਆ ਆਪਣੀ ਦੁਕਾਨ ਦੇ ਦੇ ਕਿੱਥੇ ਆਖਾਂ ਨਹੀਂ।
ਹੁਣ ਅਸੀਂ ਮੈਂ ਤੇ ਗੁਰਨਿਵਾਜ ਖੇਡੀ ਮੱਲੀ ਕਰਨ ਦੇ ਤੇ ਮਗਰ ਸੁਸਰੀ ਵਾਂਗੂ ਸੌਂ ਗਏ ਸਾਰੇ। ਆ ਜਾਗਣ ਡਈ ਆ, ਜਾਗਣ ਡਈ, ਹੁਣ ਭੂਤਨੀ ਲੱਗਣ ਡਈ। ਤੇ ਭਾਜੀ ਹੁੰਦਾ ਗੱਡੀ ਚਲਾਉਣ, ਮੈਨੂੰ ਵੀ ਝੋਕਾਂ ਲੱਗਣ ਡੀਆਂ। ਤੇ ਗੁਰਨਿਵਾਜ ਉੱਠਿਆ ਹੀ ਉੱਠਿਆ ਹੀ ਉੱਠਿਆ ਹੀ ਉੱਠਿਆ ਹੀ। ਕੌਣ ਭੂਤਨੀ ਆ? ਕਿਹੜੀ ਭੂਤਨੀ ਹੈ? ਕਿ ਦੀਦੀ। ਦੀਦੀ ਸੌਂ ਗਏ ਪੁੱਤ, ਦੀਦੀਆਂ ਸੌਂ ਗਏ।
ਹੁਣੇ ਉੱਠ ਗਈ ਫੇਰ ਸੌਂ ਗਈਆਂ ਭਰਾਵਾ,
ਆਹੋ, ਹੋਰ ਇਹਨਾਂ ਰਾਸ਼ਨ ਹੀ ਥੋੜਾ ਖਾਧਾ ਕਿਤੇ, ਹੁਣ ਸੌਣਾ ਅਸੀਂ।
ਖਾ ਕੇ ਬਟਰ ਨਾਨ।
ਆਹੋ, ਨੀਂਦ ਆਈ ਇਹਨਾਂ ਨੂੰ।
ਚਾਹ ਤੇ ਪਿਆਈ ਨਹੀਂ
ਚਾਹ ਆਈ ਆ ਦੀਪ ਕੋ ਪਿਆਉਣੇ ਜਾ ਕੇ ਹੋਣਗੇ। ਆ ਗਏ ਅਸੀਂ ਹਵੇਲੀ ਅੰਮ੍ਰਿਤਸਰ।
ਲੈਣਾ।
ਲਾਈਟਾਂ ਜਗਾ ਕੇ ਖੁਸ਼ ਹੋਈ ਜਾਂਦਾ ਸੀ।
ਦਰਬਾਰ ਸਾਹਿਬ ਜਾਂ ਕਿੱਦਾਂ ਆਪਾਂ ਜਾਂਦੇ ਆ, ਉਦਾਂ ਇਹ ਹਵੇਲੀ ਆਉਂਦੇ ਲੋਕ।
ਗੰਨਾ ਇਹ ਕੀ ਆ?
ਹਾਂ,
ਲਾਈਟਾਂ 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 ਲਾਈਟਾਂ।
ਬੰਦ ਕਰ ਦੇ, ਬੰਦ ਕਰ ਦੇ ਲੱਟ। ਤੂੰ ਕਰ ਦੇ ਨਾ, ਤੂੰ ਕਰ ਦੇ, ਤੈਨੂੰ ਜਾਚੀ ਆ। ਆਈ ਇੱਧਰ ਵੇਖ, ਕਰਤੀ ਮੈਂ ਆਵੇ ਕੀ ਉਹ ਤੇਰੀ ਕਰਤੀ। ਬਸ ਏਡੀ ਵੀ ਖੁਸ਼ੀ ਵਾਲੀ ਗੱਲ ਹਾਂ। ਸ਼ੁਕਰ ਹੈ ਦੀਪ ਕੇ ਪਿੰਡ ਪਹੁੰਚੇ ਆਂ। ਆਈ ਲਾਉਣ ਲੱਗੇ ਗੱਡੀ ਤੇ ਆਪਾਂ ਪਹੁੰਚ ਗਏ ਘਰੇ ਤੇ ਹੁਣ ਸਾਹ ਥੋੜਾ ਜਿਹਾ ਆਇਆ ਹੀ, ਥੋੜਾ ਰਿਲੈਕਸ ਹੋਵਾਂਗੇ।
ਅਰੇ ਆਪਾਂ ਨੇ ਹੋ ਜਾਣਾ ਗਾੜੀ।
ਹਜੇ ਹੋਰ ਜਾਣਾ ਆ, ਮੈਂ ਤਾਂ ਕਿਹਾ ਇੱਥੇ ਰਹਿਣਾ ਹਰੇ। ਚਾਹ ਤੇ ਪੀਏ, ਫਿਰ ਬਾਕੀ ਕੰਮ ਬਾਅਦ ਚ ਵੇਖਨੇ ਆ।
ਘਰ ਨੂੰ ਜਾ।
ਰਸਗੁੱਲੇ ਆਣਾ, ਰਸਗੁੱਲੇ ਖਾਣ ਨੂੰ ਬੜਾ ਜੀ ਕਰਨ ਡਿਆ ਰਾਹ 'ਚ ਤੇ ਉੱਥੇ ਰੋਟੀ ਖਾ ਲਈ, ਮੁੜ ਕੇ ਢਿੱਡ ਭਰ ਗਿਆ ਤੇ ਹੁਣ ਖਾਂਦੇ ਆ।
ਚਾਹ ਪੀਏ, ਮੁੰਡੇ ਦੁੱਧ ਪੀਈਏ। ਵੈਸੇ ਵੀ ਰੋਟੀ ਇਹੋ ਜਿਹੀ ਖਾਧੀ, ਭੁੱਖ ਨੀ ਲੱਗੀ ਹੁਣ।
ਤੇ ਭੁੱਖ ਤੋਂ ਲੱਗਣੀ, ਤਿੰਨ ਵਜੇ ਰੋਟੀ ਖਾਧੀ, ਪੰਜ ਵਜੇ ਅਸੀਂ ਘਰ ਆ ਗਏ।
ਉਹ ਪਾਣੀ ਲਿਆ ਕੇ ਠੰਡਾ ਨਹੀਂ ਨਾਰਮਲ।
ਨਹੀਂ ਆਪਣਾ ਛੇ ਵੱਜ ਗਏ, ਸਾਢੇ ਛੇ ਹੋ ਗਏ ਜੀ। ਚੰਗਾ ਵੀ ਬਾਏ ਬਾਏ ਸੱਗੂ ਸਿੰਘ, ਵਿਪੂ ਸਿੰਘ, Mandeep Kaur, Gurniwaz ਦੀ ਜੂਈ ਢਿੱਲੀ ਹੋ ਗਈ ਆ। ਉਹ ਫੋਨ ਆ ਰਿਹਾ ਹੈ ਸ਼ੈਲੀ ਦਾ।
ਮੇਰੀ ਤੇ ਆਪ ਢਿੱਲੀ ਹੋ ਗਈ।
ਬਾਏ ਬਾਏ ਦੀਪ,
ਮੈਂ ਦੀਦੀ ਸੁਣਾ ਦੇਤਾ ਵੀ ਹੁਣ ਤੁਹਾਨੂੰ ਫੋਨ ਕਰ।
ਬਾਏ ਕਰ ਦੋ ਦੀਦੀ, ਭੂਈ ਨੂੰ ਬਾਏ ਕਰੋ। ਚਾਬੀ ਲੈ ਲੈਂਦੇ, ਭੂਈ ਨੂੰ ਬਾਏ ਕਰੋ, ਚੱਲੀਏ ਘਰ ਨੂੰ।
ਨਾ ਜਾਣਾ ਥੋੜਾ ਹੁੰਦਾ ਬਈਏ।
ਚੱਲ ਮਾਮਾ ਗੇਜੀ ਗਿਆ, ਚੱਲ ਚਲੀ ਘਰ ਨੂੰ। ਚੰਗਾ ਵੀ ਬਾਏ ਬਾਏ ਬੱਚਿਓ, ਕਰੋ bye bye bye.
ਬਾਏ ਬਾਏ bye ਛੋਨੇ ਬਾਏ। ਹੀਰੇ ਬਾਏ, ਮੇਰੀ ਜਾਨ ਬਾਏ, ਮੇਰੇ ਰਸਗੁੱਲੇ ਬਾਏ।
ਜਾਂ ਮੌਜਾਂ ਲੈ, ਕੈਮਰਾ ਸਾਫ਼ ਕਰਦਾ ਤੇਰਾ ਜਿੰਨੇ ਕੁ ਜੋਗੇ ਹੈਗੇ।
Very good, ਥੁੱਕ ਲਾ ਕੇ ਫੜ।
ਓਏ ਅੱਗਾ ਆ ਗਿਆ, ਅੱਗਾ ਮੱਗਾ।
ਚਲੋ ਇਸਕੋ ਬਿਠਾਓ।
ਉਹ ਭੱਜ ਭੱਜ ਵੀ ਰਿਹਾ ਵੀਡੀਓ।
ਚੰਗਾ ਵੀ ਮੁੜਿਆ, ਬਾਏ ਬਾਏ। ਤੈਨੂੰ ਹਾਏ ਨਹੀਂ ਕੀਤਾ ਤੇ ਬਾਏ ਪਹਿਲੋਂ ਕਰਤਾ ਜੀ।
ਕਿੱਦਾਂ ਫਿਰ, ਕਿੱਥੋਂ ਆਇਆ?
ਹਾਂਜੀ, ਤੇ ਨੌ ਵਜੇ ਆਪਾਂ ਪਹੁੰਚੇ ਘਰ। ਆਪਾਂ ਰਾਹ 'ਚ ਖਲੋ ਗਏ ਥੋੜਾ ਜਿਹਾ ਕੰਮ ਕਰਨ ਤੇ ਗੁਰਨਿਵਾਜ ਇੱਥੋਂ ਦਾਦੀ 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 ਹੁਣ ਲੜ ਪਿਆ ਵੀ ਅੰਦਰ ਦਾਦੀ ਕੋਈ ਜਾਣਾ। ਮੈਂ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭੈਣ ਜੀ, ਅਸੀਂ ਵੀ ਆਏ ਹਾਂ, ਸਾਨੂੰ ਸਤਿ ਸ਼੍ਰੀ ਅਕਾਲ ਬੁਲਾ ਦਿਓ।
ਲਾ ਬੋਤਾ ਦੋ ਬੋਤਾ।
ਮੈਂ ਸੱਚ ਗੱਲ ਤੇ ਉਹਦੇ ਜਵਾਬ ਨਹੀਂ ਬਸ ਪੋਤੇ ਨੇ ਦੇਨੇ ਦੇਨੇ ਤੁਹਾਨੂੰ। ਇਹ ਮੈਂ ਤਿੰਨ ਵਾਰੀ ਫੋਨ ਕੀਤਾ, ਤਿੰਨੇ ਵਾਰੀ ਰੋ ਪਿਆ।
ਬੜਾ ਰੋਇਆ ਹੀ।
ਆਂਹਦਾ ਦਾਦੀ ਕੇ ਜਾਣਾ, ਮੈਂ ਨਹੀਂ ਇੱਥੇ ਰਹਿਣਾ।
ਆਹ ਅਸਲ ਚ ਹੁਣ ਜੀ ਨੀ ਲੱਗਣ ਡਿਆ, ਵਾਹਵਾ ਦਿਨ ਹੋ ਗਏ ਨਾ।
ਕੋਈ ਨਹੀਂ ਆਪਾਂ ਨੂੰ ਮਿਲਦਾ ਮੁਲਦਾ।
ਕੋਈ ਨੀ, ਇੰਨੀ ਇੱਜ਼ਤ ਹੁੰਦੀ ਹੁੰਦੀ ਬਾਹਰ ਬੰਦੇ ਦੀ।
ਤਾਂ ਸ਼ੀਸ਼ੇ ਸ਼ੀਸ਼ੇ ਕੱਢਾ ਰਹੀ।
ਸਾਧ ਬੰਦਿਆਂ ਦੀ ਕੋਈ ਇੱਜ਼ਤ ਨਹੀਂ। ਉਹਨਾਂ ਵੀ ਨਹੀਂ ਕੋਈ ਆਇਆ ਤੇ ਆ ਵੀ ਨਹੀਂ ਕੋਈ ਮਿਲਣ ਆਇਆ। ਆ ਸਾਹਮਣੇ ਇੱਕ ਬੰਦਾ ਬੈਠਾ ਸੀ, ਉਹ ਵੀ ਬੜਾ ਮਾੜਾ ਨਿਕਲਿਆ, ਸਾਨੂੰ ਮਿਲ ਨਹੀਂ ਆਇਆ ਅੰਦਰ। ਸਤਿ ਸ੍ਰੀ ਅਕਾਲ ਜੀ, ਚੱਲ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਮੈਂ ਉਧਰ ਤੇ ਕੋਈ ਬੰਦਾ ਸਾਨੂੰ ਮਿਲਿਆ ਨਹੀਂ, ਗੁਰਨਵਾਜ ਚੁੱਕ ਕੇ ਮੰਮੀ ਚਲ ਗਈ ਤੇ ਇੱਕ ਬੰਦਾ ਇੱਧਰ ਬੈਠਾ ਉਹ ਵੀ ਨਹੀਂ ਮਿਲਿਆ। ਉਹਦੀ ਬੜੀ ਨੀਤ ਮਾੜੀ ਵੀ ਬੰਦਾ ਸੱਤ ਕੁ ਸੱਤ ਹੀ ਘਰ ਆਵੇ।
ਨੀਂਦ ਨੀ ਮਾੜੀ ਹੈ, ਤਿਆਰ ਹੋਣ ਡਏ ਆਖਣੀ ਦੁਪੱਟਾ ਵੇਖ ਕੇ ਆ ਚਾਚੀ ਨੂੰ।
ਪੁੱਛਿਆ ਕਿਸੇ ਨੇ ਪਰਦੇ ਨਹੀਂ ਪਾਉਣੇ ਇੱਥੇ? ਪੁੱਛਿਆ ਕਿਸੇ ਨੇ?
ਚਾਚੀ ਮੈਂ ਕਿਹਾ ਵੇਖ ਕੇ ਆਈਏ।
ਨਹੀਂ, ਉਹਨੇ ਤੇਰੇ ਪਾਸ ਦੱਸਿਆ ਬਣਾਵੇ ਅਜੇ ਆਪਣੇ ਕੋਲੋਂ ਹੀ ਮਾਸੀ ਨੇ ਕਵਰ ਕਰ ਲਈ ਗੱਲ।
ਨਹੀਂ, ਉਹਦੀ ਗੱਲ ਕਰਨੀ ਮੈਂ, ਇਹ ਇਹਦੀ ਗੱਲ ਕਰਨੀ।
ਸੱਸ ਹੋਵੇ ਤੇ ਤੇਰੇ ਵਰਗੀ ਮਾਸੀ, ਨਹੀਂ ਤੇ ਨਾ ਹੋਵੇ।
ਆ ਜਾ, ਮਿਲ ਕੇ ਆਈਏ, ਕੱਲ ਦਾ ਗਿਆ ਵਾ।
ਸੱਸ ਹੋਵੇ ਤੇ ਮਾਸੀ ਤੇਰੇ ਵਰਗੀ, ਲਾ ਲਿਆ ਹਿਸਾਬ ਮੈਂ।
ਮਾਸੀ ਤੜਕਾ।
ਪਰ ਇਹਨਾਂ ਨੂੰ ਫੇਰ ਨਹੀਂ ਮੁੱਲ ਮ- ਚਾਚਾ ਹੈਗਾ। ਇਹ ਨੋਹਾਂ ਨਹੀਂ ਕਰਦੀਆਂ, ਮਾਸੀ ਵਿਚਾਰੀ ਬਥੇਰੇ ਪਰਦੇ ਪਾਉਂਦੀ। ਇਹਨੇ ਤੇ ਜਿੰਨੇ ਪਰਦੇ ਪਾਏ, ਇੰਨੀ ਦੁਕਾਨ, ਇੰਨੀ ਇਹਦੀ ਕਿਤੇ ਦੁਕਾਨ ਹੁੰਦੀ ਨਾ ਪਰਦਿਆਂ ਦੀ।
ਕਰਦੀ ਜੇ ਉਹ। ਇਹ ਇਹ ਵੇਖੋ, ਇਹ ਗੂੰਗੀ ਆ।
ਵਾਕਈ।
ਨਹੀਂ
ਬੋਲਣੀ ਬੰਦ ਹੋ ਗਈ ਆ।
ਨਹੀਂ, ਜਮਾਨਾ ਹੈਗਾ ਮੈਂ ਆਉਂਦੇ ਸਾਰੇ ਸਤਿ ਸ਼੍ਰੀ ਅਕਾਲ ਬੁਲਾਈ ਤੇ ਗੂੰਗੀ ਗੂੰਗੀ ਦੱਸਣ ਦੀ ਮਾਸੀ ਕੋਈ ਮਹਾਰਾਜ ਘਰੋਂ ਆਈ ਕੋਈ ਸਤਨਾਮ ਵਾਹਿਗੁਰੂ ਕਿਹਾ ਵੀ ਮਹਾਰਾਜ ਮੇਰੀ ਚੜ੍ਹਦੀ ਕਲਾ ਸੁੱਖ ਮੰਗ, ਤੂੰ ਆਉਂਦੇ ਆਇਆ ਦੀ ਗੱਲ।
ਕੋਈ ਨਹੀਂ ਤੂੰ। ਤੇਰਾ ਸਟਾਈਲ ਕੀ ਸੀ ਪਹਿਲਾਂ ਦੱਸ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਹੁਣ ਦੱਸੋ ਮਾੜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਆਹ ਗੱਲ ਹੋਈ ਨਾ। ਤੇਰਾ ਨਾ ਇਹ ਸਟਾਈਲ ਇਹ ਤਾਂ ਸਾਡਾ ਗੁਰਬਰ ਕਰਦਾ।
ਦੇਖੋ ਐ ਮੇਰੇ ਐਕਟਰ ਸਮਝਦੇ ਕਦੇ। ਅੱਜ ਤੁਹਾਡੇ ਸਟਾਈਲ ਤੁਹਾਨੂੰ ਦੱਸਣਾ ਚਾਹੀਦਾ, ਛੇਤੀ ਸਮਝ ਹੋਣੀ।
ਕਿਸ ਤਰ੍ਹਾਂ ਦਾ ਦਰਸ਼ਨ?
ਬਹੁਤ ਵਧੀਆ, ਬਹੁਤ ਨਜ਼ਾਰਾ ਹੈ।
ਨਹੀਂ, ਉਧਰ ਵੀ ਏਦਾਂ ਹੀ ਆ।
ਨਹੀਂ, ਉਧਰ ਅੱਜ ਬੜੀ ਧੁੱਪ ਲੱਗੀ ਸੀ, ਉੱਥੇ ਅੱਜ ਬੜੀ ਗਰਮੀ ਸੀ।
ਇੱਥੇ ਤਾਂ ਬੜਾ
ਅੱਜ ਉਧਰ ਬੜੀ ਗਰਮੀ ਹੈ।
ਨਹੀਂ, ਰਾਜ ਨਹੀਂ ਪਿਆ ਕਿਤੇ ਆਉਂਦੇ ਆ।
ਆ ਰਾਹ ਚ ਨਿਊ ਟੀ-ਸ਼ਰਟ ਲਈ ਹੈਗੀ ਈਸਟ ਫੁੱਟ ਤੋਂ, ਨਮੈਰੋ ਨਵਾਂ ਪਜਾਮਾ ਲਿਆ ਹੈਗਾ ਇਹ। ਤੁਸੀਂ ਦੇਖਿਆ ਨਹੀਂ ਹੈਗਾ ਵੀਰ ਜੀ?
ਮਛਰਿਆ ਹੈਗਾ ਵਾ।
ਨਹੀਂ, ਜਲੰਧਰ ਜਲੰਧਰ ਰਾਜ ਨਵੀਂ ਟੀ-ਸ਼ਰਟ ਪਾ ਕੇ ਮੱਛਿਆ ਹੈਗਾ ਵਾ।
ਮਛਰਿਆ ਹੈਗਾ ਵਾ।
ਗੁੱਬਣ, ਕੀ ਹਾਲ ਈ ਗੁੱਬਣ ਭਾ? ਸਤਿ ਸ੍ਰੀ ਅਕਾਲ ਤੇ ਕਰੋ।
ਇਹ ਤੂੰ ਇਹ ਤੂੰ ਮਛਰਿਆ ਹੈਗਾ ਵਾ।
ਸਤਿ ਸ੍ਰੀ ਅਕਾਲ ਜੀ ਭਾਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਆ ਆ ਪਜਾਮਾ ਕਿਹੜਾ ਈ ਓਏ?
ਥੋੜਾ ਜਿਹਾ ਮੋਟਾ ਮੋਟਾ ਲੱਗਣ ਦਾ ਹੈ ਨਾ।
ਮੈਂ ਸਗੋਂ ਪਤਲਾ ਆ, ਪਜਾਮਾ ਖੁੱਲਾ ਪਾਇਆ ਆਪ ਹੀ।
ਪਜਾਮਾ ਖੁੱਲਾ ਪਾਇਆ ਈ।
ਕਾਰਗੋ ਦੂਜਾ ਵਾ।
ਨਹੀਂ, ਦੂਜਾ ਹੀ ਆ।
ਇਹਦੀ ਵੋਟੀ ਤੇ ਗੋਰੇ ਵੇ ਹਰਵਿੰਦਰ ਨੂੰ ਪਜਾਮਾ ਲੈ ਦੋ, ਚਲੋ ਅੜਿਆ ਵਾ।
ਉਹ ਇੱਕ ਉਹ ਹੀ ਇੱਕ ਇੱਕ ਉਹ ਹੀ ਆ, ਇੱਕ ਨਹੀਂ ਆਇਆ, ਇੱਕ ਨਹੀਂ ਆਇਆ, ਇੱਕ ਆ ਗਿਆ।
ਨਿਆਣੇ ਨੇ ਲਿਆਤਾ ਕਿਤੇ? ਓਏ, ਮੈਂ ਕਹਿੰਦਾ ਨਿਆਣੇ ਨੇ ਨਹੀਂ ਲਿਆਤਾ ਕਿਤੇ।
ਯਾਰਾਂ ਦਾ ਨਾ, ਯਾਰਾਂ ਦਾ।
ਤੇ ਉਹ ਯਾਰਾਂ ਨੂੰ ਪਤਾ ਨੀ ਕੀ ਪਾਉਣਾ,
ਆਇਆ ਹੀ ਯਾਰਾਂ ਨੂੰ, ਯਾਰਾਂ ਨੂੰ ਆਇਆ ਹੀ ਨਹੀਂ।
ਤੇ ਯਾਰਾਂ ਨੇ ਆਪ ਵਿਚਾਰੇ ਨੇ ਪਤਾ ਨੀ ਕੀ ਪਾਉਣਾ ਹੀ ਹੁਣ।
ਜਿਹੜੀਆਂ ਤੂੰ ਸ਼ਰਟਾਂ ਲੈ ਕੇ ਆਈ ਉਹ ਵੀ ਯਾਰਾਂ ਦੀਆਂ ਲਿਆਂਦੀਆਂ।
ਮੈਂ ਜਨਮ ਦਿਨ ਆਪਣੇ ਲਈ ਸ਼ਰਟਾਂ ਲੈ ਗਿਆ ਬੜੀਆਂ ਸੋਹਣੀਆਂ, ਇਨ- ਇਹਨੇ ਲੈ ਦਿੱਤੀਆਂ।
ਨਹੀਂ, ਉਹਦੇ ਵਾਂਗੂ। ਆਹੀ
ਲਈਆਂ ਤੇ ਮੈਂ ਆਪ ਹੀ ਸੀ, ਤੇ ਇਹਨੇ ਇਹਨੇ ਨਾ ਮੈਨੂੰ ਪੱਗਾਂ ਲੈ ਕੇ ਦਿੱਤੀਆਂ, ਪਜਾਮੇ ਲੈ ਕੇ ਦਿੱਤੇ, ਆਂਦੀ ਬਰਥਡੇ ਗਿਫਟ। ਮੈਂ ਰੁੱਸ ਗਿਆ, ਮੈਂ ਇਹ ਕੋਈ ਬਰਥਡੇ ਗਿਫਟ ਹੁੰਦਾ? ਮੈਂ ਉੱਥੋਂ ਆਪੇ ਸ਼ਾਪਿੰਗ ਸ਼ੂਪਿੰਗ ਕਰ ਲਈ, ਵਾਵਾ ਬਿੱਲ ਵਾਵਾ ਤਕੜਾ ਬਣ ਗਿਆ। ਮੈਂ ਇਹ ਮੇਰਾ ਬਰਥਡੇ ਗਿਫਟ ਹੀ।
ਅੱਗੇ ਨੂੰ ਕਰਤਾ ਫਿਰ।
ਅਹ ਮੈਂ- ਨਹੀਂ ਦਿੱਤੇ ਤੇ ਪੈਸੇ ਅਜੇ ਮੈਂ ਹੀ ਆ, ਜਿਹੜੇ ਕੱਟਣੇ ਆ, ਜਿਹੜੇ ਸੂਟਾਂ ਸਾਟਾਂ ਤੇ ਆਏ ਉਹ ਕੱਟੂ।
ਕੱਟੇ ਜਾਣਗੇ।
ਪੇਮੈਂਟ ਆਈ ਅੱਜ।
ਉਹ ਦੇ ਵੀ ਦਿੱਤੀਆਂ ਉਹਨੇ ਚ- ਸਾਰਾ ਹਿਸਾਬ ਹੂੰ, ਸਾਰਾ ਹਿਸਾਬ ਹੋ ਗਿਆ ਆ।
ਕੋਈ ਨਹੀਂ ਦਿੱਤੀਆਂ ਜੇ। ਅਜੇ ਉਹ ਚ ਕੱਟਣੇ ਨੀ ਤੂੰ।
ਉਹ ਤੋਂ ਪਹਿਲਾਂ ਤੇ ਜ਼ਿਆਦੇ ਤੇ ਜਾ ਚੁੱਕੇ ਆ। ਲਓ ਜੀ, ਹੋ ਗਈ ਕਾਫੀ ਰਾਤ ਤੇ ਮਿਲਦੇ ਆ ਕੱਲ ਸਵੇਰੇ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਗੱਲਬਾਤਾਂ ਕਾਫੀ ਮਾਰ ਆਏ ਆ ਇੱਧਰ ਵੀ, ਤੇ ਮੰਮੀ ਨੇ ਕਹਿਣਾ ਮੇਰੇ ਨਾਲ ਨਹੀਂ ਮਾਰੀਆਂ ਜਾਂ ਇੱਧਰ ਬੈਠੇ ਨਹੀਂ। ਤੇ ਮੇਰਾ ਫੋਨ ਮਨਦੀਪ ਨੂੰ ਫੜਾਇਆ, ਪਤਾ ਨੀ ਗੱਡੀ 'ਚ ਰਹਿਣ ਤੇ ਲੈ ਗਈ।